ਮੇਰਾ ਭਰਾ ਕਿੱਥੇ ਆ? ਮੇਰਾ ਵੱਡਾ ਭਰਾ ਕਿੱਥੇ ਆ? ਮੇਰਾ ਵੱਡਾ ਭਰਾ ਕਿੱਥੇ ਆ? ਮੇਰਾ ਭਰਾ ਕਿੱਥੇ ਆ? ਮੇਰਾ ਭਰਾ ਚੰਗਾ ਸੀ ਬਾਈ ਜੀ, ਤੈਨੂੰ ਦੱਸ ਨਹੀਂ ਸਕਦਾ। ਛੋਟਾ ਪੁੱਤ ਸੀ ਸਾਡਾ ਬਾਈ ਜੀ, ਸਾਡਾ ਛੋਟਾ ਪੁੱਤ ਸੀ ਬਾਈ ਜੀ, ਤੇ ਜੱਟ ਸਾਡਾ ਯਾਰ ਛੋਟਾ ਭਰਾ ਇੰਨਾ ਹੀ ਅਸੀਂ ਦੱਸ ਨਹੀਂ ਸਕਦੇ ਅਸੀਂ। ਐਡਾ ਸਾਡਾ ਭਰਾ ਚੰਗਾ, ਐਡਾ ਭਰਾ ਨਹੀਂ ਦੁਨੀਆ। ਓਏ ਮੇਰਾ ਭਰਾ ਨੇ ਕੀ ਕਰ ਲਿਆ? ਓਏ ਮੇਰੇ ਮਾਲਕਾ, ਓਏ ਭਰਾ, ਓਏ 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 ਭਾਈ ਕੀ ਹੋ ਗਿਆ? ਰਾਜੂ ਆ ਗਿਆ। ਓਏ ਮੈਂ ਕੋਈ ਗੱਲ ਮੈਂ ਨਹੀਂ ਲੜਾ ਤਸਵੀਰ ਕਿਤੇ ਮੈਂ। ਓ ਮੇਰੇ ਭਰਾ ਨੇ ਕੀ ਕਰ ਲਿਆ? ਓਏ ਮਾਲਕਾ, ਐਡਾ ਹੀਰੇ ਵਰਗਾ ਭਰਾ ਸੀ ਮੇਰਾ, ਹੀਰੇ ਵਰਗਾ।
ਫਿਰੋਜ਼ਪੁਰ ਦੇ ਵਿੱਚ ਦਿਲ ਦਹਿਲਾ ਦੇਣ ਵਾਲੀ ਵਾਰਦਾਤ ਵਾਪਰੀ ਹੈ। ਘਰ ਦੇ ਵਿੱਚੋਂ ਇੱਕੋ ਪਰਿਵਾਰ ਦੇ 4 ਜੀਆਂ ਦੀਆਂ ਲਾਸ਼ਾਂ ਮਿਲੀਆਂ ਨੇ, ਜਿਸ ਤੋਂ ਬਾਅਦ ਦੱਸ ਦਈਏ ਕਿ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਨੇ। ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਕਤਲ ਹੋਇਆ ਜਾਂ ਫਿਰ ਖੁਦਕੁਸ਼ੀ ਕੀਤੀ ਗਈ ਹੈ, ਕਿਉਂਕਿ ਗੁਆਂਢੀਆਂ ਦੇ ਮੁਤਾਬਕ ਘਰ ਦੇ ਵਿੱਚੋਂ ਗੋਲੀਆਂ ਚੱਲਣ ਦੀ ਜਿਹੜੀ ਆਵਾਜ਼ ਹੈ ਉਹ ਵੀ ਸੁਣਾਈ ਦਿੱਤੀ, ਜਿਸ ਤੋਂ ਬਾਅਦ ਦੱਸ ਦਈਏ ਕਿ ਪੁਲਿਸ ਨੂੰ ਇਤਲਾਹ ਦਿੱਤੀ ਗਈ ਔਰ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਨੇ। ਤਾਂ ਸੈਲੂਨ ਦੇ ਵਿੱਚ ਕੰਮ ਕਰਦਾ ਸੀ ਮ੍ਰਿਤਕ, ਜਿਸ ਦੀ ਲਾਸ਼ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਘਰ ਦੇ ਵਿੱਚੋਂ ਇੱਕੋ ਪਰਿਵਾਰ ਦੇ 4 ਜੀਆਂ ਦੀਆਂ ਲਾਸ਼ਾਂ ਮਿਲੀਆਂ ਨੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ, ਦਹਿਸ਼ਤ ਫੈਲੀ ਹੈ। ਹਾਲਾਂਕਿ ਮੌਕੇ ਤੇ ਹੁਣ ਪੁਲਿਸ ਦੀ ਟੀਮ ਪਹੁੰਚੀ ਹੈ, ਜਾਂਚ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਖੁਦਕੁਸ਼ੀ ਹੈ ਜਾਂ ਫਿਰ ਕਤਲ ਹੈ, ਇਸ ਨੂੰ ਲੈ ਕੇ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਸਿੱਧਾ ਤੁਹਾਨੂੰ ਤਸਵੀਰਾਂ ਵੱਲ ਲੈ ਚੱਲਦੇ ਹਾਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਔਰ ਸਵਾਲ ਇਹ ਖੜੇ ਹੋ ਰਹੇ ਨੇ ਕਿ ਇੱਕੋ ਪਰਿਵਾਰ ਦੇ 4 ਜੀਆਂ ਦੀ ਇਸ ਤਰ੍ਹਾਂ ਮੌਤ ਕਿਵੇਂ ਹੋ ਗਈ। ਇਹ ਇਸ ਨੂੰ ਲੈ ਕੇ ਹੁਣ ਪੁਲਿਸ ਜਾਂਚ ਕਰ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮ੍ਰਿਤਕ ਜੀਆਂ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਇਸ ਦੇ ਨਾਲ ਪਰਿਵਾਰਕ ਮੈਂਬਰ ਜੋ ਇਸ ਵੇਲੇ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ, ਇਹ ਜਾਂਚ ਜਿਹੜੀ ਹੈ ਉਹ ਨਿਰਪੱਖ ਤੌਰ ਤੇ ਕੀਤੀ ਜਾਵੇ ਔਰ ਪਤਾ ਚੱਲ ਸਕੇ ਕਿ ਆਖਰਕਾਰ ਇਹ ਕਤਲ ਕਿਸ ਨੇ ਕੀਤਾ ਹੈ। ਫਿਲਹਾਲ ਜੋ ਗੁਆਂਢੀਆਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਘਰ ਦੇ ਵਿੱਚੋਂ ਗੋਲੀਆਂ ਚੱਲਣ ਦੀ ਜਿਹੜੀ ਆਵਾਜ਼ ਹੈ ਉਹ ਸੁਣਾਈ ਦਿੱਤੀ ਔਰ ਘਰ ਦੇ ਵਿੱਚ ਲਾਸ਼ਾਂ ਦੇ ਕੋਲੋਂ ਪਿਸਤੌਲ ਵੀ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ। ਹਾਲਾਂਕਿ ਜੋ ਮ੍ਰਿਤਕ ਦੇਹਾਂ ਬਰਾਮਦ ਕੀਤੀਆਂ ਗਈਆਂ ਨੇ ਉਹਨਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ, ਪਰ ਇਸ ਘਟਨਾ ਨੇ ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ, ਖਾਸ ਤੌਰ ਤੇ ਪਰਿਵਾਰਕ ਮੈਂਬਰਾਂ ਨੂੰ, ਕਿਉਂਕਿ ਪਰਿਵਾਰਕ ਮੈਂਬਰ ਇਸ ਗੱਲ ਤੇ ਯਕੀਨ ਨਹੀਂ ਕਰ ਰਹੇ ਕਿ ਪਰਿਵਾਰ ਦੇ ਚਾਰ ਜੀਆਂ ਨੇ ਖੁਦਕੁਸ਼ੀ ਕੀਤੀ ਹੈ। ਹਾਲਾਂਕਿ ਪਿਸਤੌਲ ਜਿਹੜਾ ਹੈ ਲਾਸ਼ਾਂ ਦੇ ਨੇੜਿਓਂ ਬਰਾਮਦ ਕੀਤਾ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਵਧੇਰੇ ਜਾਣਕਾਰੀ ਦੇ ਲਈ ਫਿਰੋਜ਼ਪੁਰ ਤੋਂ ਸਾਡੇ ਪੱਤਰਕਾਰ ਮਲਕੀਤ ਜੁੜ ਚੁੱਕੇ ਨੇ। ਮਲਕੀਤ, ਕੀ ਕੁਝ ਜਾਣਕਾਰੀ ਹੈ? ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਇਸ ਤਰ੍ਹਾਂ ਮੌਤ ਹੋਣੀ, ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਮ੍ਰਿਤਕ ਜੀਆਂ ਦੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਹੈ? ਕਿਉਂਕਿ ਸਮਝ ਨਹੀਂ ਲੱਗ ਪਾ ਰਿਹਾ ਕਿ ਇਹ ਕਤਲ ਹੋਇਆ ਜਾਂ ਫਿਰ ਖੁਦਕੁਸ਼ੀ ਕੀਤੀ ਗਈ ਹੈ।
ਹਾਂਜੀ ਬਿਲਕੁਲ, ਜੇਕਰ ਗੱਲ ਕਰੀਏ ਫਿਰੋਜ਼ਪੁਰ ਸ਼ਹਿਰ ਦੇ ਹਰਮਨ ਨਗਰ ਹੈ ਜਿੱਥੇ ਇਹ ਘਟਨਾ ਵਾਪਰੀ ਆ, ਕਿਉਂਕਿ ਅੱਜ ਸਵੇਰੇ ਜੋ ਆਂਢ ਗੁਆਂਢ ਨੂੰ ਪਤਾ ਲੱਗਾ ਕਿ ਜਿਹੜਾ ਪਰਿਵਾਰ ਆ ਉਹ ਬਾਹਰ ਕਿਉਂ ਨਹੀਂ ਆਇਆ, ਔਰ ਜਦੋਂ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਦੇਖਿਆ ਗਿਆ ਤਾਂ ਦੋਨੇ ਹਸਬੈਂਡ ਵਾਈਫ ਸੀ ਜਿਹੜੇ ਔਰ ਉਹਨਾਂ ਦੇ ਬੱਚੇ ਸੀਗੇ, ਉਹ ਉਹਨਾਂ ਦੀਆਂ ਡੈੱਡ ਬੋਡੀਆਂ ਪਈਆਂ ਹੋਈਆਂ ਸੀ ਔਰ ਉਹਨਾਂ ਦੇ ਕੋਲ ਪਿਸਟਲ ਵਗੈਰਾ ਉਹ ਪਏ ਹੋਏ ਸੀਗੇ। ਤਾਂ ਪੁਲਿਸ ਵੱਲੋਂ ਜਿਹੜੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਜਿਹੜੀ ਵੈਸੇ ਐਸਐਸਪੀ ਫਿਰੋਜ਼ਪੁਰ ਵੱਲੋਂ ਇਹੀ ਗੱਲ ਕੀਤੀ ਜਾ ਰਹੀ ਹੈ ਕਿ ਜੇ ਹੋ ਸਕਦਾ ਕਿਤੇ ਨਾ ਕਿਤੇ ਖੁਦਕੁਸ਼ੀ ਦਾ ਮਾਮਲਾ ਹੋ ਸਕੇ, ਪਰ ਜਾਂਚ ਦੇ ਦੌਰਾਨ ਹੀ ਪਤਾ ਲੱਗੇਗਾ ਕਿ ਇਹਨਾਂ ਦਾ ਮਰਡਰ ਹੋਇਆ ਜਾਂ ਇਸ ਪਰਿਵਾਰ ਨੇ ਖੁਦਕੁਸ਼ੀ ਕੀਤੀ ਆ, ਕਿਉਂਕਿ ਜਿਹੜੇ ਆਂਢ ਗੁਆਂਢ ਆ ਉਹ ਵੀ ਇਹ ਦੱਸ ਰਿਹਾ ਕਿ ਇਹ ਪਰਿਵਾਰ ਸੀ, ਇਹਨਾਂ ਦਾ ਬਿਲਕੁਲ ਆਪਸ ਵਿੱਚ ਬਣਦੀ, ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਹੀਂ ਸੀ। ਔਰ ਇਹ ਜਿਹੜੀਆਂ ਅੱਜ ਮਰਡਰ ਹੋਇਆ ਜਾਂ ਖੁਦਕੁਸ਼ੀ ਹੋਈ ਆ ਜਾਂ ਜਿਹੜੀਆਂ ਇਹਨਾਂ ਡੈੱਡ ਬੋਡੀਆਂ ਪਈਆਂ, ਇਹ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜੀ
ਜੀ, ਤਾਂ ਪਰਿਵਾਰਕ ਮੈਂਬਰ ਇਸ ਗੱਲ ਤੇ ਯਕੀਨ ਨਹੀਂ ਕਰ ਰਹੇ ਹੋਣੇ, ਸੁਭਾਵਿਕ ਜਿਹੀ ਗੱਲ ਹੈ, ਕਿਉਂਕਿ ਇੱਕੋ ਪਰਿਵਾਰ ਦੇ ਚਾਰ ਜੀਆਂ ਨੇ ਇਸ ਤਰ੍ਹਾਂ ਉਹਨਾਂ ਦੀਆਂ ਲਾਸ਼ਾਂ ਬਰਾਮਦ ਹੋਣੀਆਂ ਔਰ ਇੱਕ ਨੇੜਿਓਂ ਪਿਸਤੌਲ ਵੀ ਮਿਲਣਾ। ਗਵਾਂਢੀ ਕੀ ਕਹਿ ਰਹੇ ਨੇ? ਗਵਾਂਢੀ ਇਹ ਕਹਿ ਰਹੇ ਨੇ ਕਿ ਗੋਲੀਆਂ ਚੱਲਣ ਦੀ ਆਵਾਜ਼ ਜਿਹੜੀ ਆ ਉਹ ਸੁਣਾਈ ਦਿੱਤੀ।
ਦੇਖੋ, ਜਿਸ ਤਰ੍ਹਾਂ ਪਰਿਵਾਰ ਦੇ ਜਿਹੜੇ ਜਿੰਨਾ ਡੈੱਡ ਬੋਡੀ ਮਿਲੀਆਂ ਨੇ ਉਸ ਘਰ ਦੇ ਵਿੱਚੋਂ, ਔਰ ਉਹਨਾਂ ਦੇ ਆਂਢ ਗੁਆਂਢ ਨੂੰ ਵੀ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਪਤਾ ਨਹੀਂ ਲੱਗਾ, ਕਿਉਂਕਿ ਪਤਾ ਉਦੋਂ ਲੱਗਾ ਜਦੋਂ ਉਸ ਆਂਢ ਗੁਆਂਢ ਨੇ ਉਹਨਾਂ ਦੇ ਘਰੇ ਜਾ ਕੇ ਦੇਖਿਆ, ਕਿਉਂਕਿ ਇਹ ਦੇਖਿਆ ਜਾ ਰਿਹਾ ਸੀਗਾ ਲੋਕਾਂ ਨੇ ਉੱਥੋਂ ਦੇ ਜਿਹੜੇ ਆਂਢ ਗੁਆਂਢ ਤੇ ਰਹਿੰਦੇ ਸੀ ਉਹਨਾਂ ਦਾ ਕਹਿਣਾ ਕਿ ਇਹ ਪਰਿਵਾਰ ਜਦੋਂ ਆਪਣੇ ਘਰ ਤੋਂ ਬਾਹਰ ਨਹੀਂ ਆਇਆ ਤਾਂ ਉਹਨਾਂ ਦੇ ਘਰ ਵਿੱਚ ਜਾ ਕੇ ਜਦੋਂ ਦੇਖਿਆ ਤਾਂ ਇਹ ਜਿਹੜੇ ਆ ਹਸਬੈਂਡ ਵਾਈਫ ਦੀ ਉਹਨਾਂ ਦੇ ਬੱਚਿਆਂ ਦੀ ਜਿਹੜੀ ਆ ਉਹ ਡੈੱਡ ਬਾਡੀ ਪਈ ਹੋਈ ਸੀਗੀ। ਪਰ ਦੂਜੇ ਪਾਸੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੈਗੇ ਉਹ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ, ਕਿਉਂਕਿ ਉਹਨਾਂ ਦਾ ਵੀ ਇਹੀ ਬਿਆਨ ਜਿਹੜਾ ਉਹ ਸਾਹਮਣੇ ਆਇਆ ਕਿ ਇਹਨਾਂ ਦੀ ਹਸਬੈਂਡ ਵਾਈਫ ਦੀ ਪੂਰੀ ਤਰ੍ਹਾਂ ਬਣਦੀ ਸੀ। ਹੁਣ ਮਰਡਰ ਹੋਇਆ ਜਾਂ ਉਸ ਪਰਿਵਾਰ ਨੇ ਖੁਦਕੁਸ਼ੀ ਕੀਤੀ ਹੈ, ਇਹ ਜਿਹੜੇ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਜੀ
ਜੀ, ਸ਼ੁਕਰੀਆ ਮਲਕੀਤ, ਤੁਸੀਂ ਜਾਣਕਾਰੀ ਦਿੱਤੀ ਇਸ ਖਬਰ ਸੰਬੰਧੀ। ਤਾਂ ਇੱਕ ਧੀ ਕਿਹਾ ਜਾ ਰਿਹਾ ਹੈ ਕਿ 6 ਸਾਲ ਦੀ ਸੀ ਔਰ ਦੂਜੀ ਜਿਹੜੀ ਧੀ ਹੈ ਉਹ 10 ਸਾਲ ਦੀ ਸੀ। ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਮੌਤ ਹੋ ਗਈ ਹੈ। ਚਾਰਾਂ ਜਣਿਆਂ ਦੀਆਂ ਲਾਸ਼ਾਂ ਜਿਹੜੀਆਂ ਨੇ ਘਰ ਦੇ ਵਿੱਚੋਂ ਬਰਾਮਦ ਕੀਤੀਆਂ ਗਈਆਂ, ਖੂਨ ਨਾਲ ਲੱਥਪੱਥ ਇਹ ਲਾਸ਼ਾਂ ਮਿਲੀਆਂ। ਫਿਲਹਾਲ ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਹੈ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਹ ਪਤਾ ਕੀਤਾ ਜਾ ਰਿਹਾ ਹੈ ਕਿ ਇਹ ਕਤਲ ਹੋਇਆ ਜਾਂ ਫਿਰ ਇਹ ਪਰਿਵਾਰ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਤਾਂ ਚਾਰ ਲਾਸ਼ਾਂ ਘਰ ਦੇ ਵਿੱਚੋਂ ਬਰਾਮਦ ਹੋਈਆਂ ਨੇ ਔਰ ਦੱਸ ਦਈਏ ਕਿ ਮ੍ਰਿਤਕ ਦੇਹਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਉੱਥੇ ਪੋਸਟਮਾਰਟਮ ਹੋਵੇਗਾ ਔਰ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਸਾਹਮਣੇ ਆਵੇਗਾ ਕਿ ਮੌਤ ਦਾ ਕਾਰਨ ਕੀ ਹੈ। ਫਿਲਹਾਲ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਗੋਲੀਆਂ ਚੱਲਣ ਦੀ ਜਿਹੜੀ ਆਵਾਜ਼ ਹੈ ਸੁਣਾਈ ਦਿੱਤੀ ਔਰ ਉਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲੀ। ਮੌਕੇ ਤੇ ਪੁਲਿਸ ਦੀ ਟੀਮ ਪਹੁੰਚੀ ਹੈ ਔਰ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਫਿਰੋਜ਼ਪੁਰ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੈਲੂਨ ਮਾਲਕ ਦੀ ਮੌਤ ਹੋਈ ਹੈ ਔਰ ਦੱਸਦੀ ਹੈ ਕਿ ਇੱਕੋ ਪਰਿਵਾਰ ਦੇ ਚਾਰ ਜੀਆਂ ਦੀਆਂ ਲਾਸ਼ਾਂ ਘਰ ਦੇ ਵਿੱਚੋਂ ਬਰਾਮਦ ਹੋਈਆਂ ਨੇ।
ਜਿਹੜਾ ਹੁਣੇ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਹੋਈ ਆ, ਇਹਦੇ ਵਿੱਚ ਅਮਨਦੀਪ ਸਿੰਘ ਜਿਹੜੇ ਸਨ of Surinder Singh, ਇਹਨਾਂ ਦਾ ਘਰ ਹੈ। ਇੱਥੇ ਸਵੇਰ ਜਿਹੜੇ ਇਹਨਾਂ ਦੇ ਗੁਆਂਢੀ ਹੈਗੇ ਆ, ਉਹਨਾਂ ਨੂੰ ਨਾਲ ਪਤਾ ਲੱਗਿਆ ਵੀ ਇੱਥੇ ਇਹ ਕਿਉਂ ਨਹੀਂ ਜਿਹੜੇ ਕੰਮ ਕਰਨ ਵਾਲੇ ਆਏ ਤੇ ਵੀ ਇਹ ਬਾਹਰ ਕਿਉਂ ਨਹੀਂ ਨਿਕਲੇ। ਜਦੋਂ ਇਹਨਾਂ ਦੇ ਉੱਪਰ ਕਿਰਾਏਦਾਰ ਵੀ ਹੈ ਤੇ ਸਾਹਮਣੇ ਗੁਆਂਢੀ, ਤੁਹਾਡਾ ਕੀ ਨਾਂ ਹੈ? ਕਰਨਜੀਤ ਸਿੰਘ। ਕਰਨਜੀਤ ਸਿੰਘ। ਇਹਨਾਂ ਨੇ ਆ ਕੇ ਇੱਥੇ ਦੇਖਿਆ ਤੇ ਉਹਨੂੰ ਪੁਸ਼ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਅੰਦਰ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਕੋਲੇ ਹੀ ਪਿਸਟਲ ਹੈ ਜਿਹੜੇ ਅਮਨਦੀਪ ਸਿੰਘ ਸੀਗੇ। ਤੇ ਜ਼ਾਹਰਾ ਤੌਰ ਤੇ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਕੋਈ ਆਪਣਾ ਜਿਵੇਂ ਉਹਨਾਂ ਦੇ ਬੱਚਿਆਂ ਦੇ ਇਹਨਾਂ ਦੇ ਕੋਲੇ ਹੀ ਪਿਸਟਲ ਹੈ, ਵੀ ਕੋਈ ਗੁੱਸਾ ਗਿਲਾ ਹੋਇਆ ਜਾਂ ਕੋਈ ਕਿਹੜੀ ਗੱਲ ਕਰਨ ਹੋਇਆ। ਤਾਂ ਉਹਨਾਂ ਦੀ ਪਤਨੀ ਇੱਕ ਉਹ ਆਪ ਤੇ ਅਮਨਦੀਪ ਸਿੰਘ, ਉਹਨਾਂ ਦੀ ਪਤਨੀ ਤਨਵੀਰ ਕੌਰ, ਜਸਵੀਰ ਕੌਰ ਤੇ ਉਹਨਾਂ ਦੀ ਮਨਵੀਰ ਤੇ ਇੱਕ ਪਰਨੀਤ, ਬੱਚੀਆਂ ਦੋਨੇ, ਜਿਹੜੀ ਇੱਕ 10 ਸਾਲ ਦੀ ਬੱਚੀ ਹੈ, ਇੱਕ 6 ਸਾਲ ਦੀ ਬੱਚੀ ਹੈ, ਉਹਨਾਂ ਦੀ ਡੈਥ ਹੋ ਗਈ ਹੈ।
ਜਸਵੀਰ ਕੌਰ, ਮਨਵੀਰ ਤੇ ਪਰਨੀਤ।
ਇਹ ਸਾਰੇ ਸਰ ਗਨ ਸ਼ਾਟ ਹੋਏ ਆ ਸਾਰੇ?
ਹਾਂਜੀ, ਗਨ ਸ਼ਾਟ ਹੈ ਜਿਹੜਾ ਜ਼ਿਆਦਾ ਤੌਰ ਤੇ ਗਨ।